ਸੇਵਾ ਸੱਚੇ ਪਾਤਸ਼ਾਹ waheguru ਜੀ ਨੇ ਸਾਨੂੰ ਬਖਸ਼ੀ ਸੀ ਇਸ ਨਗਰ ਦੀ ਬੀਜ ਬਿਜਾਈ ਕਰਨ ਦੀ, ਉਹ ਅੱਜ ਸੰਪੂਰਨ ਹੋ ਗਈ ਆ। ਉਹ ਸਾਰਾ ਕੰਮ ਜਿਹੜਾ ਹੈਗਾ ਨੇਪਰੇ ਚੜ੍ਹ ਗਿਆ ਤੇ ਅੱਜ ਉਹਨਾਂ ਦਾ ਸ਼ੁਕਰਾਨਾ ਕਰਦੇ ਹੀ ਇਹ ਸਾਰੀ ਸਮਾਪਤੀ ਹੋਈ ਹੈ। ਟਰੈਕਟਰ ਸਾਰੇ ਖੇਤਾਂ ਤੋਂ ਵਾਪਸ ਆ ਗਏ ਨੇ। ਇੱਥੇ ਜ਼ਮੀਨ ਹੈ ਜਿਹੜੀ ਇਹਨਾਂ ਦੀ ਕੱਚੀ ਹੈ, ਇਹ ਪੱਕੇ ਮਾਲਕ ਨਹੀਂ ਹੈਗੇ ਇੱਥੋਂ ਦੇ। ਇਹ ਮਜ਼ਾਰੇ ਵੱਜਦੇ ਆ, ਜ਼ਮੀਨਾਂ ਬੀਜ ਸਕਦੇ ਆ, ਵਾਹ ਸਕਦੇ ਆ ਇਹ। ਇਹਨਾਂ ਨੂੰ ਨਾ ਤਾਂ ਸਰਕਾਰੀ ਕੋਈ ਮੁਆਵਜ਼ਾ ਮਿਲਦਾ ਔਰ ਨਾ ਇਸ ਵਾਰ ਫਸਲਾਂ ਹੋਈਆਂ ਸੀ ਆੜ੍ਹਤੀਆਂ ਵੱਲੋਂ ਕੋਈ ਪੈਸਾ ਮਿਲਣਾ ਸੀ। ਜਲਾਲਾਬਾਦ ਪਿੰਡ ਆ ਯੂਪੀ ਦੇ ਵਿੱਚ, ਗਾਜੀਆਬਾਦ ਜ਼ਿਲ੍ਹੇ ਦਾ। ਉੱਥੋਂ ਦੇ ਸਰਪੰਚ ਸਚਨ ਰਜਵਿੰਦਰ ਵੀਰ ਹੋਣੀ, ਪੂਰੇ ਪਿੰਡ ਦੇ ਨਿਵਾਸੀ ਸਾਰਿਆਂ ਨੇ ਉੱਥੇ ਉਹਨਾਂ ਨੇ ਕਿੱਥੇ ਪਹਿਲਾਂ ਤਾਂ ਡੀਜ਼ਲ ਦਾ ਦੇ ਲਈ ਸਾਢੇ ਤਿੰਨ ਲੱਖ ਰੁਪਏ ਸੇਵਾ ਭੇਜੀ ਪੰਪ ਤੇ, ਫਿਰ ਉਹਨਾਂ ਨੇ ਇਹਦੇ ਵਾਸਤੇ ਖਾਦ ਵਾਸਤੇ ਸੇਵਾ ਭੇਜੀ। ਸਾਨੂੰ ਕਪੂਰੇ ਪਿੰਡ ਤੋਂ ਬੀਜ ਦੇ ਦੇ ਕੇ ਗਏ ਬਾਈ ਹੁਣੀ। ਫਿਰ ਅਲਕੜਿਆਂ ਪਿੰਡ ਤੋਂ ਸਾਨੂੰ ਬਿਆਲੀ ਗੱਟੇ ਉਹ ਡੀ ਏ ਪੀ ਦੇ ਦੇ ਕੇ ਗਏ, ਸੰਤਾਲੀ ਗੱਟੇ ਬੀਜ ਦੇ ਦੇ ਕੇ ਗਏ ਉਹ। ਜਿਹੜੀ ਡਿਊਟੀ waheguru ਜੀ ਨੇ ਲਾਈ ਸੀ, ਅਸੀਂ ਸਾਰਿਆਂ ਨੇ ਰਲ ਮਿਲ ਕੇ ਪੂਰੀ ਕੀਤੀ ਆ। ਸਾਡੀ ਆਪਣੀ ਕੋਈ ਹੈਸੀਅਤ ਨਹੀਂ ਸੀ ਵੀ ਅਸੀਂ ਕੋਈ ਇੱਕ ਪਿੰਡ ਦੀ ਆ ਕੇ ਸੇਵਾ ਲੈਂਦੇ ਤੇ ਅਸੀਂ ਉਸ ਪਿੰਡ ਦੀ ਆ ਕੇ ਜ਼ਮੀਨ ਵਾਹ ਕੇ ਬੀਜ ਕੇ ਜਾਂਦੇ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਰਾਤ ਦੇ ਕਰੀਬ ਅੱਠ ਵੱਜਣ ਵਾਲੇ ਆ ਜੀ ਤੇ ਅੱਜ ਇੱਕ ਗਿਆਰਾਂ ਇੱਕ ਇਹ ਤਰੀਕ ਹੈ ਜੀ, ਇੱਕ ਨਵੰਬਰ ਵੀਹ ਸੌ ਪੱਚੀ, ਤੇ ਅਸੀਂ ਖੜੇ ਆ ਫਿਰੋਜ਼ਪੁਰ ਜ਼ਿਲ੍ਹੇ ਦਾ ਬਿਲਕੁਲ ਬਾਰਡਰ ਤੇ ਪਿੰਡ ਆ ਜੀ ਨਵੀਂ ਗੱਟੀ ਰਾਜੋਕੇ। ਤੇ ਇੱਥੇ ਅਸੀਂ ਸਾਰੇ ਬੜੇ ਪ੍ਰਸੰਨ, ਬੜੇ ਖੁਸ਼ੀ ਤੇ ਬੜੀ ਸੰਤੁਸ਼ਟੀ ਦੇ ਨਾਲ ਅਸੀਂ ਖੜੇ ਆ, ਕਿਉਂਕਿ ਜਿਹੜੀ ਸੇਵਾ ਸੱਚੇ ਪਾਤਸ਼ਾਹ waheguru ਜੀ ਨੇ ਸਾਨੂੰ ਬਖਸ਼ੀ ਸੀ ਇਸ ਨਗਰ ਦੀ ਬੀਜ ਬਿਜਾਈ ਕਰਨ ਦੀ, ਉਹ ਅੱਜ ਸੰਪੂਰਨ ਹੋ ਗਈ ਆ। ਉਹ ਸਾਰਾ ਕੰਮ ਜਿਹੜਾ ਹੈਗਾ ਨੇਪਰੇ ਚੜ੍ਹ ਗਿਆ। ਬੜੀ ਗੁਰੂ ਸਾਹਿਬ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਕੇ, ਸੱਚੇ ਪਾਤਸ਼ਾਹ ਦਾ ਸ਼ੁਕਰਾਨਾ ਕਰਕੇ ਇਹ ਸੇਵਾ ਸ਼ੁਰੂ ਕੀਤੀ ਸੀ ਤੇ ਅੱਜ ਉਹਨਾਂ ਦਾ ਸ਼ੁਕਰਾਨਾ ਕਰਦੇ ਹੀ ਇਹ ਸਾਰੀ ਸਮਾਪਤੀ ਹੋਈ ਹੈ। ਟਰੈਕਟਰ ਸਾਰੇ ਖੇਤਾਂ ਤੋਂ ਵਾਪਸ ਆ ਗਏ ਨੇ ਔਰ ਜਿੰਨੀ ਬਿਜਾਈ ਹੋਣ ਵਾਲੀ ਸੀ ਇਸ ਨਗਰ ਦੀ ਹੋ ਗਈ ਆ। ਕੁਛ ਜ਼ਮੀਨ ਆ ਜਿਹੜੀ ਜ਼ੀਰੋ ਲਾਈਨ ਦੇ ਪਰਲੇ ਪਾਸੇ ਆ ਤਾਰਾਂ ਦੇ, ਉਹ ਰਹਿ ਗਈ ਆ, ਉੱਥੇ ਸਾਡੇ ਟਰੈਕਟਰ ਨਹੀਂ ਚੱਲ ਸਕਦੇ। ਕੁਛ ਜ਼ਮੀਨ ਆ ਜਿਹੜੀ ਗਿੱਲੀ ਆ, ਜਿਹੜੀ ਹਜੇ ਬੱਤ ਨਹੀਂ ਆਈ, ਉਹ ਰਹਿ ਗਈ ਆ। ਕੁੱਲ ਪੈਂਤੀ ਚਾਲੀ ਕਿੱਲਿਆਂ ਦੀ ਜਿਹੜੀ ਫਸਲ ਆ ਬੀਜਣ ਵਾਲੀ ਰਹਿੰਦੀ ਆ, ਉਹ ਇਹਨਾਂ ਨੂੰ ਅਸੀਂ ਜਿਹੜਾ ਸਾਡੇ ਕੋਲੇ ਬੀਜ ਬਚਦਾ, ਸਾਡੇ ਕੋਲੇ ਕਰੀਬ ਚੁਰਾਨਵੇਂ ਚੁਰਾਨਵੇਂ ਗੱਟੇ ਜਿਹੜੇ ਕਣਕ ਦੇ ਤੇ ਡਾਈ ਦੇ ਇਹਨਾਂ ਨੂੰ ਦੇ ਚੱਲੇ ਆ ਵਾਪਸ, ਵੀ ਚਲੋ ਇਹ ਬਾਅਦ ਦੇ ਵਿੱਚ ਬਾਈ ਹੁਣੀ ਜਿਹਦੀ ਜਿਹਦੀ ਵੀ ਲੋੜ ਆ, ਜਿੰਨੀ ਜਿੰਨੀ ਆਪਸ ਵਿੱਚ ਇਹ ਜਿੱਥੇ ਜਿੱਥੇ ਲੋੜ ਆ, ਸਾਰੇ ਨਗਰ ਨੂੰ ਇਕੱਠਿਆਂ ਕਰਕੇ ਲਿਸਟ ਬਣਾ ਲਈ ਸੀ ਅਸੀਂ, ਜਿਨ੍ਹਾਂ ਦੀਆਂ ਰਹਿੰਦੀਆਂ, ਕਿਸੇ ਦਾ ਡੇਢ ਕਿੱਲਾ, ਕਿਸੇ ਦਾ ਦੋ ਕਿੱਲੇ ਆ, ਉਹ ਇਹ ਕਹਿੰਦੇ ਵੀ ਜਦੋਂ ਬੱਤ ਆ ਜੂਗੀ ਪੈਲੀ ਉਦੋਂ ਅਸੀਂ ਬੀਜ ਲਾਂਗੇ ਆਪ। ਤੇ ਧੰਨਵਾਦ ਆ ਉਹਨਾਂ ਭੈਣਾਂ ਭਰਾਵਾਂ ਦਾ ਸਾਰਿਆਂ ਦਾ ਜਿਨ੍ਹਾਂ ਨੇ ਬਹੁਤ ਸਾਰੀਆਂ ਦੁਆਵਾਂ ਦਿੱਤੀਆਂ, ਅਰਦਾਸਾਂ ਕੀਤੀਆਂ, ਅਸੀਸਾਂ ਦਿੱਤੀਆਂ।
ਔਰ ਜਿਨ੍ਹਾਂ ਵੀਰਾਂ ਦੇ ਟਰੈਕਟਰ ਆਏ ਆ, ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਆ, ਜਿਵੇਂ ਕਿ ਮੁੱਦਕੀ ਤੋਂ ਸਾਡੇ ਵੀਰ, ਤੇ ਫਿਰ ਇੱਦਾਂ ਹੀ ਟਰੈਕਟਰ ਬੌਡਿਆਂ ਤੋਂ ਆਏ ਆ ਜਗਨਾ ਵੀਰ, ਫਿਰ ਕੋਠੇ ਰਾਲਾਂ ਤੋਂ ਭੁਪਿੰਦਰ ਸਿੰਘ ਗਿੱਲ, ਫਿਰ ਸਰਦਾਰ ਜੰਗੀਰ ਸਿੰਘ ਰਾਹਲ ਕੋਠੇ ਰਾਲਾਂ ਤੋਂ ਟਰੈਕਟਰ ਲੈ ਕੇ ਆਏ, ਜਸਵੀਰ ਸਿੰਘ ਗਿੱਲ ਬੁਰਜ ਹਰੀ ਸਿੰਘ ਤੋਂ, ਫਿਰ ਬਿੰਦਰ ਸਿੰਘ ਗਰੇਵਾਲ ਨਾਰੰਗਵਾਲ ਤੋਂ, ਇੱਕ ਆਪਣੇ ਮਨੁੱਖਤਾ ਦੀ ਸੇਵਾ, ਸਭ ਤੋਂ ਵੱਡੀ ਸੇਵਾ ਪਰਿਵਾਰ ਦੇ ਸਾਡੇ ਟਰੈਕਟਰ ਬਾਪੂ ਲੈ ਕੇ ਆਏ ਉੱਥੋਂ ਇੱਕ ਵੱਡਾ ਟਰੈਕਟਰ। ਫਿਰ ਜਿਹੜੇ ਮੁੱਦਕੀ ਤੋਂ ਵੀਰ ਦੁੱਲਾ ਸਾਡਾ ਵੀਰ, ਉਹ ਆਪਦੇ ਨਾਲ ਗੁਰਪ੍ਰੀਤ ਅੰਗਰੇਜ਼, ਇਹ ਸਾਰੇ ਮਾਲੇ ਤੋਂ ਤੇ ਮੁੱਦਕੀ ਪਿੰਡ ਤੋਂ ਟਰੈਕਟਰ ਲੈ ਕੇ ਆਏ, ਮਨਦੀਪ ਹੁਣੀ ਸਾਰੇ ਹੈ ਨਾ, ਇਹਨਾਂ ਨੇ ਟਰੈਕਟਰ ਨਾਲ ਲਾਏ। ਫਿਰ ਸਾਡੇ ਕੋਲੇ ਸ਼ੇਰ ਖਾਂ ਤੋਂ, ਜੀਰੇ ਦੇ ਕੋਲੇ ਪਿੰਡ ਆ ਸ਼ੇਰ ਖਾਂ, ਉੱਥੋਂ ਬਾਈ ਕੁਲਵਿੰਦਰ ਹੁਣੀ ਟਰੈਕਟਰ ਲੈ ਕੇ ਆਏ, ਸੁਪਰ ਸੀਡਰ ਲੈ ਕੇ ਆਏ। ਫਿਰ ਇਸੇ ਨਗਰ ਦੇ ਵਿੱਚੋਂ ਵੀ ਸਾਨੂੰ ਬਹੁਤ ਸਪੋਰਟ ਮਿਲੀ ਜਿਨ੍ਹਾਂ ਕੋਲੇ ਟਰੈਕਟਰ, ਕਿਉਂਕਿ ਇਸ ਨਗਰ 'ਚ ਬਾਹਲੇ ਟਰੈਕਟਰ ਹੈ ਨਹੀਂ, ਥੋੜ੍ਹੇ ਹੀ ਹੈ, ਕਿਉਂਕਿ ਕਿਸਾਨ ਬੜੇ ਛੋਟੇ ਸੀ ਇੱਥੇ। ਇਹ ਵੀ ਸਾਡੇ ਲਈ ਬੜੀ ਸੰਤੁਸ਼ਟੀ ਦਾ ਇੱਕ ਕੰਮ ਰਿਹਾ ਵੀ ਇਸ ਨਗਰ ਦੇ ਵਿੱਚ ਕਿਸਾਨ ਆ ਜਿਹੜੇ ਸਰਪੰਚ ਸਾਹਿਬ ਖੜ੍ਹੇ ਨੇ ਤਾਰ ਸਿੰਘ, ਇੱਥੇ ਚਾਰ ਚਾਰ ਪੰਜ ਪੰਜ ਏਕੜਾਂ ਵਾਲੇ ਛੋਟੇ ਜ਼ਿਮੀਂਦਾਰ ਹੀ ਸੀਗੇ ਔਰ ਬਿਲਕੁਲ ਪਾਕਿਸਤਾਨ ਦੇ ਬਾਰਡਰ 'ਤੇ ਲੱਗਦੀ ਹੈ ਇਹ ਪਿੰਡ ਦੀ ਸਾਰੀ ਜ਼ਮੀਨ। ਔਰ ਇਹ ਛੋਟਾ ਪਿੰਡ ਆ ਨਵੀਂ ਗੱਟੀ ਰਾਜੋਕੇ, ਇੱਕ ਗੱਟੀ ਰਾਜੋਕੇ ਆ ਉਹ ਵੱਡਾ ਪਿੰਡ ਆ, ਇਹ ਨਵੀਂ ਗੱਟੀ ਰਾਜੋਕੇ ਇਹ ਛੋਟਾ ਪਿੰਡ ਆ। ਇਹਦੇ ਵਿੱਚ ਸਾਨੂੰ ਸਰਪੰਚ ਸਾਹਿਬ ਉਹਨਾਂ ਨੇ ਢਾਈ ਤੋਂ ਤਿੰਨ ਸੌ ਕਿੱਲਾ ਜ਼ਮੀਨ ਦੱਸੀ ਸੀ, ਜਿਹਦੇ ਵਿੱਚੋਂ ਦੋ ਸੌ ਸਵਾ ਦੋ ਸੌ ਏਕੜ ਬੀਜ ਬਿਜਾਈ ਹੋ ਗਈ ਹੈ, ਬਾਕੀ ਜਿਹੜਾ ਬੀਜ ਆ ਉਹ ਅਸੀਂ ਇਹਨਾਂ ਨੂੰ ਦੇ ਚੱਲੇ ਹਾਂ। ਹੁਣ ਇਸ ਨਗਰ ਦੀ ਜੇ ਆਪਾਂ ਗੱਲ ਕਰੀਏ, ਇੱਕ ਤਾਂ ਫਸਲਾਂ ਤਾਂ ਤਬਾਹ ਹੋਈਆਂ ਹੀ ਸੀਗੀਆਂ ਇੱਥੇ ਜਿਹੜੀਆਂ ਹੋਈਆਂ, ਇੱਕ ਇੱਥੇ ਜ਼ਮੀਨ ਹੈ ਜਿਹੜੀ ਇਹਨਾਂ ਦੀ ਕੱਚੀ ਹੈ, ਇਹ ਪੱਕੇ ਮਾਲਕ ਨਹੀਂ ਹੈਗੇ ਇੱਥੋਂ ਦੇ, ਇਹ ਮਜ਼ਾਰੇ ਵੱਜਦੇ ਆ, ਜ਼ਮੀਨਾਂ ਬੀਜ ਸਕਦੇ ਆ, ਵਾਹ ਸਕਦੇ ਆ ਇਹ, ਇਹਨਾਂ ਨੂੰ ਨਾ ਤਾਂ ਸਰਕਾਰੀ ਕੋਈ ਮੁਆਵਜ਼ਾ ਮਿਲਦਾ ਔਰ ਨਾ ਇਸ ਵਾਰ ਫਸਲਾਂ ਹੋਈਆਂ ਸੀ ਆੜ੍ਹਤੀਆਂ ਵੱਲੋਂ ਕੋਈ ਪੈਸਾ ਮਿਲਣਾ ਸੀ। ਕਈ ਕਿਸਾਨ ਤਾਂ ਸਾਨੂੰ ਇੱਦਾਂ ਦੇ ਮਿਲੇ ਜਿਹੜੇ ਵੀਰ ਕਹਿੰਦੇ ਸੀ ਵੀ ਬਾਈ ਵੀ ਜਿਹੜਾ ਤੁਸੀਂ ਇਹ ਉਪਰਾਲਾ ਕਰਤਾ ਵਧੀਆ ਹੋ ਗਿਆ। ਇੱਕ ਵੀਰ ਮਿਲਿਆ, ਉਹ ਕਹਿੰਦਾ ਮੇਰੀ ਵਾਈਫ ਹਸਪਤਾਲ ਦਾਖਲ ਆ, ਵੀ ਐਤਕੀ ਮੈਂ ਬੀਜਣੀ ਨਹੀਂ ਸੀਗੀ ਜੇ ਤੁਸੀਂ ਨਾ ਬੀਜਦੇ ਆਉਂਦੇ। ਮਤਲਬ ਇਸ ਤਰ੍ਹਾਂ ਦੇ ਲੋੜਵੰਦ ਕਿਸਾਨ ਸੀ ਜਿਨ੍ਹਾਂ ਦੀ ਸੱਚੀਓ ਹੀ ਬਹੁਤ ਜ਼ਰੂਰਤ ਸੀ, ਪਰ waheguru ਨੇ ਬੜੀ ਕਿਰਪਾ ਕੀਤੀ, ਸਾਡੀ ਕੋਈ ਔਕਾਤ ਨਹੀਂ ਸੀ ਵੀ ਅਸੀਂ ਆ ਕੇ ਕਿਸੇ ਦੀ ਜ਼ਮੀਨ ਬੀਜ ਕੇ ਜਾਈਏ ਜਾਂ ਵਾਹ ਕੇ ਜਾਈਏ ਜਾਂ ਅਸੀਂ ਕਿਸੇ ਨੂੰ ਬੀਜ ਦੇ ਕੇ ਜਾਈਏ ਜਾਂ ਖਾਦ ਦੇ ਕੇ ਜਾਈਏ ਜਾਂ ਡੀਜ਼ਲ ਦੇਈਏ। ਇਹ waheguru ਨੇ ਕਿਰਪਾ ਕੀਤੀ ਆ। ਜਲਾਲਾਬਾਦ ਪਿੰਡ ਆ ਯੂਪੀ ਦੇ ਵਿੱਚ, ਗਾਜੀਆਬਾਦ ਜ਼ਿਲ੍ਹੇ ਦਾ, ਉੱਥੋਂ ਦੇ ਸਰਪੰਚ ਸਚਨ ਰਜਵਿੰਦਰ ਵੀਰ ਹੋਣੀ, ਪੂਰੇ ਪਿੰਡ ਦੇ ਨਿਵਾਸੀ ਸਾਰਿਆਂ ਨੇ ਉੱਥੇ ਉਹਨਾਂ ਨੇ ਕਿੱਥੇ ਪਹਿਲਾਂ ਤਾਂ ਡੀਜ਼ਲ ਦਾ ਦੇ ਲਈ ਸਾਢੇ ਤਿੰਨ ਲੱਖ ਰੁਪਈਆ ਸੇਵਾ ਭੇਜੀ ਪੰਪ 'ਤੇ, ਫਿਰ ਉਹਨਾਂ ਨੇ ਇਹਦੇ ਵਾਸਤੇ ਖਾਦ ਵਾਸਤੇ ਸੇਵਾ ਭੇਜੀ ਕਰੀਬ ਇੱਕ ਲੱਖ ਦੋ ਲੱਖ ਇਕਾਹਠ ਹਜ਼ਾਰ ਰੁਪਈਆ। ਫਿਰ ਇਸੇ ਤਰ੍ਹਾਂ ਹੀ ਦੋ ਸੌ ਚਾਲੀ ਗੱਟੇ ਸਾਨੂੰ ਕਪੂਰੇ ਪਿੰਡ ਤੋਂ ਬੀਜ ਦੇ ਦੇ ਕੇ ਗਏ ਬਾਈ ਹੁਣੀ। ਫਿਰ ਅਲਕੜਿਆਂ ਪਿੰਡ ਤੋਂ ਸਾਨੂੰ ਬਿਆਲੀ ਗੱਟੇ ਉਹ ਡੀ ਏ ਪੀ ਦੇ ਦੇ ਕੇ ਗਏ, ਸੰਤਾਲੀ ਗੱਟੇ ਬੀਜ ਦੇ ਦੇ ਕੇ ਗਏ ਉਹ। ਅਤੇ ਇਹ ਸਾਰੀ ਸੇਵਾ ਜਿਹੜੀ ਫਿਰ ਯਾਤਰੀ ਪਿੰਡ ਤੋਂ ਤੇਲ ਦੀ ਸੇਵਾ ਦੇ ਕੇ ਗਏ ਬਾਈ ਹੁਣੀ ਲੱਖ ਰੁਪਏ। ਤੇਲ ਦੀ ਵੀ ਸਾਡੇ ਕੋਲੇ ਕੋਈ ਕਮੀ ਨਹੀਂ ਆਈ, waheguru ਦੀ ਮਿਹਰ ਨਾਲ ਤੇਲ ਪੂਰਾ ਜਿੰਨਾ ਲੋੜ ਸੀ ਸਾਰਾ ਵਰਤਿਆ ਗਿਆ। ਥੋੜ੍ਹਾ ਬਹੁਤਾ ਹੁਣ ਟੈਂਕੀ ਦੇ ਵਿੱਚ ਬਚਿਆ ਵਾ, ਬਾਕੀ ਸਾਰਾ ਤੇਲ ਜਿਹੜਾ ਸੀਗਾ ਉਹ ਇੱਥੇ ਸਾਰੇ ਟਰੈਕਟਰਾਂ ਜਿੱਥੇ ਜਿੱਥੇ ਜਿਹਦੇ ਜਿਹਦੇ ਲੋੜ ਸੀ, ਜਿਵੇਂ ਜਿਵੇਂ waheguru ਦੀ ਬੜੀ ਕਿਰਪਾ ਰਹੀ ਸੱਚੇ ਪਾਤਸ਼ਾਹ। ਫਿਰ ਸਭ ਤੋਂ ਵੱਡੀ ਸੇਵਾ ਸਾਡੇ ਲਈ ਅਮੀਰ ਚੰਦ ਜੀ ਨੇ, ਇਹ ਅਮੀਰ ਚੰਦ ਜੀ ਨੇ ਸਾਡੇ ਸਾਰੇ ਪ੍ਰਸ਼ਾਦੇ ਪਾਣੀ ਦੀ ਸੇਵਾ, ਮੱਲਾਂ ਵਾਲੇ ਤੋਂ ਸਾਡੀ ਟੀਮ ਦੇ ਮੈਂਬਰ ਨੇ, ਪੇਸ਼ੇ ਤੋਂ ਹਲਵਾਈ ਨੇ ਇਹ ਬਜਾਜ ਸਾਹਿਬ, ਤੇ ਇਹਨਾਂ ਨੇ ਆਪਣੇ ਦੋ ਹਲਵਾਈ ਬਿਠਾਤੇ ਸੀ ਇੱਥੇ। ਸਾਰਾ ਪ੍ਰਬੰਧ ਰਾਸ਼ਨ ਪਾਣੀ ਸਾਰੀ ਉੱਥੋਂ ਦੇ ਕੇ ਜਾਂਦੇ ਸੀ ਲਿਆ ਕੇ, ਸਬਜ਼ੀਆਂ, ਮਟਰ ਪਨੀਰ, ਸ਼ਾਹੀ ਜੋ ਇੱਥੇ ਬਣ ਸਕਦਾ ਸੀ, ਪਕੌੜੇ ਹਰ ਰੋਜ਼ ਵਾਂਗੂ ਕੱਢਣੇ ਇਹਨਾਂ ਨੇ, ਮਿੱਠਾ ਬਣਾਉਣਾ ਨਾਲ, ਤੇ ਇਹਨਾਂ ਲਈ ਸੇਵਾ ਲਈ ਗਈ ਸੀ। ਤੇ ਨਗਰ ਦਾ ਬਹੁਤ ਸਪੋਰਟ ਰਿਹਾ, ਨਗਰ ਦਾ ਬਹੁਤ ਸਾਥ ਰਿਹਾ, ਕਿਉਂਕਿ ਸਾਰੇ ਨਗਰ ਨੇ ਇੱਕ ਵੀ ਬੰਦੇ ਨੇ ਕੋਈ ਸ਼ਬਦੋਂ ਬੇਸ਼ਬਦ ਨਹੀਂ ਸਾਨੂੰ ਬੋਲਿਆ, ਕਿਸੇ ਨੇ ਵੀ ਕੋਈ ਐਸੀ ਊਣਤਾਈ ਨਹੀਂ ਹੋਈ, ਕਿਸੇ ਨੇ ਉੱਚਾ ਨੀਵਾਂ ਸ਼ਬਦ ਨਹੀਂ ਬੋਲਿਆ। ਗੁਰੂ ਘਰ ਦੇ ਵਿੱਚ ਸਾਡੀ ਰਿਹਾਇਸ਼ ਹੋਈ ਸੀ। ਸਭ ਤੋਂ ਵੱਡੀ ਗੱਲ ਗੁਰੂ ਜੀ ਦਾ ਓਟ ਆਸਰਾ ਸੀ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਸਿਰ ਤੇ ਹੱਥ ਸੀਗਾ, ਕਿਉਂਕਿ ਇਸੇ ਘਰ ਦੇ ਵਿੱਚ ਸਾਡੇ ਸਾਰੇ ਜਿਹੜੇ ਵੀਰ ਸੀ ਟਰੈਕਟਰ ਚਲਾਉਣ ਵਾਲੇ, ਉਹ ਇੱਥੇ ਹੀ ਰਹਿੰਦੇ ਸੀ, ਇੱਥੇ ਹੀ ਉਹਨਾਂ ਦੀ ਰਿਹਾਇਸ਼ ਸੀ। ਪ੍ਰਸ਼ਾਦਾ ਪਾਣੀ ਪਿੰਡ ਦੀਆਂ ਬੀਬੀਆਂ ਭੈਣਾਂ ਆਥਣ ਸਵੇਰ ਨਾਲੇ ਪ੍ਰਸ਼ਾਦਾ ਬਣਾ ਕੇ ਜਾਂਦੀਆਂ ਸੀ, ਨਾਲੇ ਉੱਥੋਂ ਬਣਾ ਕੇ ਸਵੇਰੇ ਪਰੌਂਠੇ ਦੇ ਕੇ ਜਾਂਦੇ ਸੀ, ਨਾਲੇ ਭਾਂਡੇ ਧੋ ਕੇ ਜਾਂਦੇ ਸੀਗੇ ਇੱਥੇ ਆ ਕੇ ਸਾਰੇ ਬਰਤਨ। ਭੈਣਾਂ ਨੇ ਵੀ ਬਹੁਤ ਸਪੋਰਟ ਕੀਤੀ ਸਾਡੀ, ਹੈ ਨਾ। ਤੇ ਇਹ ਕੀ ਆ?
ਇਹ ਲੱਖ ਰੁਪਏ ਤੇਲ ਲੋਹਗੜ੍ਹ ਪਿੰਡ ਸਰਸੇ ਤੋਂ ਜੀ।
ਹਾਂ, ਸਰਸੇ ਤੋਂ ਲੋਹਗੜ੍ਹ ਪਿੰਡ ਦਾ ਵਾਲਿਆਂ ਨੇ ਇੱਕ ਲੱਖ ਰੁਪਏ ਦਾ ਤੇਲ ਉਹਨਾਂ ਨੇ ਬਾਈਆਂ ਨੇ ਸਾਡੇ ਕੋਲੇ ਭੇਜਿਆ, ਹੈ ਨਾ।
ਇੱਕ ਇੱਕ ਬਾਈ ਇੱਥੇ ਸੀਗਾ ਕਿੰਗਰਾ ਪਿੰਡ ਤੋਂ ਪੰਜਾਹ ਹਜ਼ਾਰ ਦਾ ਡੀਜ਼ਲ ਇਹ ਤੇ
ਪੰਜਾਹ ਹਜ਼ਾਰ ਦਾ ਡੀਜ਼ਲ ਆ ਬਾਈ ਕਿੰਗਰਾ ਪਿੰਡ ਤੋਂ, ਹੈ ਨਾ, ਤੇ ਇਹ ਦੇ ਕੇ ਗਏ ਬਾਈ।
ਕਿੰਗਰਾ।
ਤੇ ਇਸ ਤਰ੍ਹਾਂ ਮਤਲਬ ਸਾਡੀ ਜਿਹੜੀ ਡਿਊਟੀ waheguru ਜੀ ਨੇ ਲਾਈ ਸੀ, ਅਸੀਂ ਸਾਰਿਆਂ ਨੇ ਰਲ ਮਿਲ ਕੇ ਪੂਰੀ ਕੀਤੀ ਆ। ਸਾਡੀ ਆਪਣੀ ਕੋਈ ਹੈਸੀਅਤ ਨਹੀਂ ਸੀ ਵੀ ਅਸੀਂ ਕੋਈ ਇੱਕ ਪਿੰਡ ਦੀ ਆ ਕੇ ਸੇਵਾ ਲੈਂਦੇ ਤੇ ਅਸੀਂ ਉਸ ਪਿੰਡ ਦੀ ਆ ਕੇ ਜ਼ਮੀਨ ਵਾਹ ਕੇ ਬੀਜ ਕੇ ਜਾਂਦੇ। ਪੰਜ ਦਿਨ ਛੇ ਦਿਨ ਪਹਿਲਾਂ ਵਹਾਈ ਹੋਈ ਆ ਕੇ ਹਲੀ ਹਲਾਂ ਦੇ ਨਾਲ, ਤਵੀਆਂ ਦੇ ਨਾਲ, ਰੂਟਾਵੀਟਰ ਦੇ ਨਾਲ ਜ਼ਮੀਨ ਵਾਹੀ ਗਈ, ਸੁਹਾਗੇ ਵੱਜੇ, ਫਿਰ ਉਸ ਤੋਂ ਬਾਅਦ ਬਿਜਾਈ ਸ਼ੁਰੂ ਹੋਈ। ਸਾਡੇ ਗੁਰਧਿਆਨ ਸਿੰਘ ਰਾਣਾ ਵੀਰ ਹੁਣੀ ਆ ਜਿਹੜੇ ਭਗਤ ਪੂਰਨ ਸਿੰਘ ਸੇਵਾ society, ਮਨਦੀਪ, ਜੱਸਾ ਬਰਾੜ, ਇਹਨਾਂ ਸਾਰਿਆਂ ਨੇ ਦਿਨ ਰਾਤ ਸਾਡੇ ਨਾਲ ਸਪੋਰਟ ਕੀਤੀ, ਸਾਥ ਦਿੱਤਾ, ਜਿਹਦੇ ਸਦਕਾ ਇਹ ਸਾਰਾ ਕੰਮ ਨੇਪਰੇ ਚੜ੍ਹਿਆ। ਪਹਿਲੇ ਦਿਨ ਜਿੱਦਣ ਅਸੀਂ ਆਏ ਹਾਂ, ਉੱਦਣ ਹੀ ਮੁੱਦਕੀ ਤੋਂ ਤਿੰਨ ਟਰੈਕਟਰ ਲੈ ਕੇ ਦੁੱਲੇ ਹੁਣੀ ਸਾਡੇ ਨਾਲ, ਗੁਰਪ੍ਰੀਤ ਹੁਣੀ, ਮਨਦੀਪ ਹੁਣੀ, ਸਾਰੇ ਅੰਗਰੇਜ਼ ਹੁਣੀ ਬਾਈ ਸਾਡੇ ਨਾਲ ਤੁਰੇ, ਤੇ ਮਤਲਬ ਕਾਫਲਾ ਬਣਦਾ ਗਿਆ, ਕਾਰਜ ਫਿਰ ਆਪਣੇ ਆਪ ਨੇਪਰੇ ਚੜ੍ਹੇ ਆ। ਬਹੁਤ ਬਹੁਤ ਧੰਨਵਾਦ ਬਾਈ ਤੁਹਾਡਾ, ਸ਼ੁਕਰੀਆ, ਬਹੁਤ ਬਹੁਤ ਸ਼ੁਕਰੀਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਸਾਰਿਆਂ ਦਾ। ਕੋਈ ਸਾਤੋਂ ਕੋਈ ਕਮੀ ਹੋ ਗਈ ਹੋ ਰਹਿ ਗਈ ਹੋਵੇ ਬਾਈ, ਕੋਈ ਉੱਚਾ ਨੀਵਾਂ ਸਾਡੇ ਪਰਿਵਾਰ ਟੀਮ ਵੱਲੋਂ ਕੁਝ ਬੋਲਿਆ ਗਿਆ ਹੋਵੇ ਤਾਂ ਮਾਫੀ ਮੰਗਦੇ ਹਾਂ ਬਾਈ।
ਜਥੇਦਾਰ ਜੀ, ਤੁਹਾਡਾ ਵੀ ਬਹੁਤ ਧੰਨਵਾਦ ਜਿਨ੍ਹਾਂ ਸਾਡੇ ਨਗਰ ਲਈ ਇੰਨੀ ਸੇਵਾ ਕੀਤੀ, ਆ
ਨਹੀਂ ਨਹੀਂ ਸਰਪੰਚ
ਨਗਰ ਲਈ
ਕੇ ਲਈ ਬਿਜਾਈ ਕੀਤੀ ਗਾ, ਸਾਨੂੰ ਫਿਰ ਹਰਿਆ ਭਰਿਆ
ਸਾਹਿਬ,
ਬਹੁਤ ਧੰਨਵਾਦ ਤੁਹਾਡਾ ਜੀ।
ਕੀਤਾ ਜੀ। ਬਹੁਤ ਬਹੁਤ ਤੁਹਾਡਾ ਧੰਨਵਾਦ, ਸ਼ੁਕਰੀਆ ਜੀ।
ਚਲੋ
ਇਹਨਾਂ ਦਾ ਸਾਨੂੰ ਕਦੇ ਵੀ ਕੋਈ ਆਸ ਉਮੀਦ ਹੀ ਨਹੀਂ ਹੈਗੀ ਸੀ ਵੀ
ਕਿਸੇ ਨੇ ਸਾਥ ਨਹੀਂ ਦਿੱਤਾ ਜੀ।
ਜੀ।
ਸਾਡਾ ਕਦੇ ਕੋਈ ਕਰ ਜਾਏਗਾ।
ਇੱਕ ਹੋਰ ਵੀ ਗੱਲ ਜੀ, ਜਿਹੜੀ ਗੱਲ ਕਰ ਸਰਪੰਚ ਸਾਹਿਬ ਨੇ, ਸੱਚੀ ਹੋਈ ਇਹ ਇੰਨੇ ਬੇਆਸ ਹੋਏ ਸੀ, ਇੰਨੇ ਬੇਉਮੀਦ ਹੋਏ ਹੋਏ ਸੀ, ਇਹਨਾਂ ਨੂੰ ਐ ਸੀ ਵੀ ਅਸੀਂ ਵੀ ਨਹੀਂ ਆਵਾਂਗੇ ਸ਼ਾਇਦ, ਕਿਉਂਕਿ ਅਸੀਂ ਪਹਿਲਾਂ ਆਏ ਪੰਦਰਾਂ ਵੀਹ ਦਿਨ ਪਹਿਲਾਂ ਗੱਲ ਕਰਕੇ ਦੇਖ ਗਏ, ਗਿੱਲੀ ਸੀ ਹਜੇ, ਬਿਜਾਈ ਹੋ ਨਹੀਂ ਸਕਦੀ ਨਾ ਵਹਾਈ ਹੋ ਸਕਦੀ, ਅਸੀਂ ਮੁੜ ਗਏ।
ਹਾਂਜੀ ਹਾਂਜੀ।
ਹਫਤੇ ਦਾ ਟਾਈਮ ਪਾ ਲਿਆ। ਹਫਤੇ ਬਾਅਦ ਫਿਰ ਸਾਤੋਂ ਆ ਨਹੀਂ ਹੋਇਆ, ਅਸੀਂ ਥੋੜ੍ਹੇ ਦਿਨ ਬਿਜੀ ਸੀਗੇ, ਅਸੀਂ ਪੁੱਛ ਲਿਆ ਕਣਕ ਵੀ ਅਸੀਂ ਬਿਜਾਈ ਨਹੀਂ ਹੋ ਸਕਦੀ, ਦੁਬਾਰਾ ਫਿਰ ਕਣੀਆਂ ਜਿਹੀਆਂ ਪੈ ਗਈਆਂ ਸੀ। ਫਿਰ ਦੁਬਾਰਾ ਆਏ, ਸਰਪੰਚ ਸਾਹਿਬ ਨਾਰਾਜ਼ ਸੀ ਵੀ ਤੁਸੀਂ ਆਉਣਾ ਨਹੀਂ, ਵੀ ਅੱਜ ਹੀ ਆਓ। ਅਸੀਂ ਕਿਹਾ ਵੀ ਯਾਰ ਹੁਣ ਆਪਾਂ ਦੀਵਾਲੀ ਤੋਂ ਬਾਅਦ ਆਵਾਂਗੇ, ਦੀਵਾਲੀ 'ਚ ਦੋ ਦਿਨ ਰਹਿੰਦੇ, ਫਿਰ ਦੀਵਾਲੀ ਵਿੱਚੋਂ ਛੱਡ ਕੇ ਕਿਵੇਂ ਜਾਵਾਂਗੇ ਵਾਪਸ। ਪਰ ਇਹਨਾਂ ਨੂੰ ਇੰਨੀ ਜ਼ਿਆਦਾ ਬੇਵਿਸ਼ਵਾਸੀ ਸੀ ਵੀ ਪਤਾ ਨਹੀਂ ਆਉਣਗੇ ਕਿ ਨਹੀਂ ਆਉਣਗੇ, ਇਹ ਨਾ ਹੋਵੇ ਵੀ ਇਹ ਵੀ ਨਾ ਆਉਣ ਤੇ ਜੇ ਕੋਈ ਹੋਰ ਮਦਦ ਕਰ ਸਕਦਾ ਅਸੀਂ ਉਹ ਵੀ ਨਾ ਸਾਡੀ ਮਦਦ ਕਰਨ, ਹਨਾ। ਅਗਲਾ ਕਹਿੰਦਾ ਵੀ ਮਨੁੱਖਤਾ ਦੀ ਸੇਵਾ ਵਾਲਾ ਨੇ ਇੱਥੇ ਤਾਂ ਕਰ ਹੀ ਦੇਣੀ ਆ। ਤਾਂ ਫਿਰ ਜਿੱਦਣ ਅਸੀਂ ਆਏ ਉੱਦਣ ਇਹਨਾਂ ਨੂੰ ਹੋਇਆ ਫਿਰ ਵੀ ਹਾਂ ਇਹ ਆ ਗਏ, ਕਿਉਂਕਿ ਸੱਚੀ ਹੋਈ ਇਹ ਸੱਚਾਈ ਵੀ ਆ ਵੀ, ਕਿਉਂਕਿ ਇਹ ਇੱਕ ਤਾਂ ਪਹਿਲਾਂ ਰੱਬ ਦੀ ਮਾਰ ਝੱਲ ਰਹੇ ਆ, ਇੱਕ ਉੱਪਰੋਂ ਫਿਰ ਜਦੋਂ ਕਹਿੰਦੇ ਚਾਹ ਦਾ ਫੂਕਿਆ ਫਿਰ ਲੱਸੀ ਨੂੰ ਵੀ ਫੂਕਾ ਮਾਰ ਮਾਰ ਕੇ ਪੀਂਦਾ ਬੰਦਾ, ਹਨਾ। ਤਾਂ ਪਰ waheguru ਦੀ ਬੜੀ ਕਿਰਪਾ ਰਹੀ ਆ ਵੀ ਜਿਹੜਾ ਇਹ ਸਾਰੇ ਕਾਰਜ ਪੂਰੇ ਵਧੀਆ ਤਰੀਕੇ ਨਾਲ ਨੇਪਰੇ ਚੜ੍ਹ ਗਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।